ਕਰਵਾਈਏ ਜੀ ਮੈਚ ਸ਼ੁਰੂ, ਗਰਾਊਂਡ ਕਲੀਅਰ ਕਰ ਦਿਓ ਜੀ, ਗਰਾਊਂਡ ਕਲੀਅਰ ਕਰ ਦਿਓ, ਮੈਚ ਸ਼ੁਰੂ ਕਰਵਾ ਦਈਏ। ਇੱਕ ਰੇਡਰ ਦੋ ਰੇਡਾਂ ਪਾ ਸਕਦਾ, ਤੀਜੀ ਰੇਡ ਬੰਦ ਹੈ। ਇੱਕ ਰੇਡਰ ਦੋ ਕਬੱਡੀਆਂ ਪਾ ਸਕਦਾ ਹੈ, ਤੀਜੀ ਰੇਡ ਬੰਦ ਹੈ। ਕਰੀਏ ਜੀ ਆਪਾਂ ਸ਼ੁਰੂ ਫਾਈਨਲ ਮੈਚ। ਚੋਟੀ ਦਾ ਫਾਈਨਲ ਸ਼ੁਰੂ ਹੋਣ ਲੱਗਿਆ। ਫੋਰ ਟਰੈਕਟਰਾਂ ਦੇ ਫੈਸਲੇ ਹੋਣੇ ਆ ਕਿ ਕੱਲ ਵੱਢ ਕੇ ਸੁਹਾਗਾ ਮੈਂ ਬਣਾ ਲਿਆ ਨੀ ਰੋਹੀ ਵਾਲਾ ਜੰਡ ਜੱਟੀਏ, ਜੱਟ 3600 ਲਿਆਇਆ ਨੀਲੇ ਰੰਗ ਦਾ।
ਗਲੀ 'ਚ ਲੱਡੂ ਵੰਡ ਜੱਟੀਏ। ਉਧਰ ਇਸ਼ੂ ਜੀ ਕਹਿੰਦੇ ਵੀ 11,000 ਸਾਡਾ ਪਾ ਕੇ, ਇਸ਼ੂ ਬਾਈ ਕਿੰਨੇ ਹੋ ਗਏ? 32,000 ਦੇ ਤਿੰਨ ਜੱਫੇ। ਗੁਰਮੁਖ ਬਾਈ ਕਹਿੰਦੇ ਸ਼ੀਲੂ ਦੇ,
ਸ਼ੀਲੂ ਦੇ ਮਨੀ ਦੇ ਵੀ ਤਿੰਨ ਜੱਫੇ 31,000 ਦੇ ਨਿੰਮਾ ਸਰਪੰਚ ਤੇ ਸੁਖਵੀਰ ਬਾਸ਼ਲ ਵੱਲੋਂ ਹੋਣੇ ਐ। ਗਰਾਊਂਡ ਰੱਖੀ ਹੁਣ ਆਪਾਂ ਕਲੀਅਰ। ਚੋਟੀ ਦਾ ਫਾਈਨਲ ਸ਼ੁਰੂ ਹੋਣ ਲੱਗਿਆ Manauli ਦੇ ਕੱਪ ਦਾ ਸੁਪਰ ਫਾਈਨਲ, ਵੱਡਾ ਫਾਈਨਲ, ਸਿਰੇ ਦੀ ਟੱਕਰ Barsalpur ਤੇ Shakarpur ਦੋਨੋਂ ਟੀਮਾਂ ਦੇ ਦਰਮਿਆਨ। ਉਹ ਫਾਈਨਲ ਦੀ ਪਹਿਲੀ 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 ਪੈਣ ਲੱਗੀ ਹੈ, ਫਾਈਨਲ ਦੀ ਪਹਿਲੀ ਪੈਣ ਲੱਗੀ ਹੈ। ਲਾ ਪਹਿਲੀ ਰੇਡ ਪਾਉਣ ਦੇ ਲਈ ਗੋਰਾ ਰਸਾਲੂ ਪਿੰਡ ਵਾਲਾ ਵੱਧ ਗਿਆ ਮੇਰੇ ਵੀਰੋ। ਜੱਫੀ ਚਾਰ ਨੇ ਮਨੀ ਮੱਲੀਆਂ ਦਾ, ਸਦੀਕ ਟੁੱਟ ਕੇ ਲੱਗਿਆ ਤੇ ਅੰਕ ਦਾ ਵਾਧਾ ਰਸਾਲੂ ਦਾ ਗੋਰਾ ਜੋੜ ਗਿਆ। ਅਗਲੀ ਰੇਡ ਤੇ ਅਮਰੀਕ।
ਆਓ ਸਾਹਮਣੇ ਕਹਿੰਦੇ KABADDI ਪੈਣ ਲੱਗੀ ਹੈ ਮੇਰੇ ਮਿੱਤਰੋ। ਸਾਡੇ ਸੁੱਚਾ ਸਿੰਘ ਜੀ ਸਰਪੰਚ, ਉਹ ਕਹਿੰਦੇ ਵੀ ਸ਼ੀਲੂ ਦੇ ਤਿੰਨ ਜੱਫੇ ਉਹ 11,000 ਦੇ ਹੋਣਗੇ। ਇਹ ਪਰ ਕਹਿੰਦੇ ਦਲਜੀਤ ਸਿੰਘ ਜੀ ਨਿਊ ਜਰਸੀ ਤੋਂ ਵੀਰ ਨੇ, ਅਮਰਤ ਤੇ ਅਰਸ਼ ਦਾ ਜੱਫਾ। ਆਓ ਕਹਿੰਦੇ ਵੀ 1-1 ਹਜ਼ਾਰ ਦਾ, ਪਹਿਲਾਂ ਅਮਰਤ ਲਾ ਦੇ, ਪਹਿਲਾਂ ਅਰਸ਼ ਲਾ ਦੇ 1000। ਬਾਈ ਸੰਦੀਪ ਹੋਣੀ ਪ੍ਰਧਾਨ ਨੇ, ਬਾਈ ਸੁੱਖਾ ਚੇਅਰਮੈਨ। Manauli ਦੀ ਟੀਮ ਦੇ ਪਲੇਅਰਾਂ ਦੇ ਵੱਡੇ ਸਨਮਾਨ ਕੀਤੇ ਜਾਣਗੇ। ਪਰਮਾਤਮਾ ਮਿਹਰ ਕਰੇ। ਉਹ ਗੁਰਮੁਖ ਬਾਈ ਆ ਜਾ।
ਆਓ ਮੈਚ ਸਿਰੇ ਦਾ, ਚੋਟੀ ਦੀ ਜੰਗ ਹੈ। ਲਾ KABADDI ਦਾ ਰਾਜ ਕੁਮਾਰ ਸਾਹਮਣੇ ਵੇਖਦੇ ਵੀ ਸੁਲਤਾਨ ਸਮਸਪੁਰੀਆ KABADDI ਪਾਉਣ ਦੇ ਲਈ ਵਧਿਆ ਹੋਇਆ ਮੇਰੇ ਵੀਰੋ। ਮਨੀ ਮੱਲੀਆਂ ਦਾ, ਮਲੂਕ ਸ਼ਕਰਪੁਰ ਦਾ। ਲਓ ਕਾਕੇ ਤੇ ਸੁਲਤਾਨ ਦੀ ਟੱਕਰ ਹੈ ਖੇਡ ਮੈਦਾਨ ਦੇ ਵਿੱਚ। ਉਹ ਬੱਲੇ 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 ਬੱਲੇ, ਇਹ KABADDI KABADDI KABADDI.
ਆਓ ਸਾਹਮਣੇ
ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ। ਐਨ ਕਹਿੰਦੇ ਕਿੱਡੀ ਕਿੰਨੀ ਜ਼ੋਰ ਨਾਲ ਆਇਆ ਮੁੰਡਾ। ਵਾਕਈ ਕਹਿੰਦੇ ਗੱਲ ਟਿਕਾਣੇ ਲੱਗੋ। ਉਧਰ ਸਾਡੇ ਸੁੱਚਾ ਸਰਪੰਚ ਜੀ ਵੱਡੇ ਪਿਆਰ ਤੇ ਸਤਿਕਾਰ ਨਾਲੇ ਆਖਿਆ ਵੀ ਕਹਿੰਦੇ ਸ਼ੀਲੂ ਦੇ ਤਿੰਨ ਜੱਫੇ ਉਹ 11,000 ਦੇ ਹੋਣਗੇ। ਗੁਰਮੁਖ ਆ ਜਾ ਬਾਈ।
ਆਹ ਦੁੱਲੇ ਵਾਲੀ ਦੂਜੀ ਰੇਡ ਜਿਹੜੀ ਉਹ ਹੋਲਡ ਸੀਗਾ, ਪੁਆਇੰਟ ਚੈੱਕ ਕਰ ਲਿਓ ਜੀ, ਰਿਵਿਊ ਚੈੱਕ ਕਰ ਲਿਓ ਸਾਡੀ ਟੈਕਨੀਕਲ ਕਮੇਟੀ। ਲਾ ਮੈਚ ਸਿਰੇ ਦਾ, ਚੋਟੀ ਦੀ ਜੰਗ ਹੈ। ਰਸਾਲੂ ਦੇ ਗੋਰੇ ਦੀ ਰੇਡ ਪੈ ਰਹੀ ਹੈ। ਇੱਕ ਮੌਸਪਰੇ ਗਰਾਊਂਡ 'ਚ ਪਹੁੰਚੀ ਕਰ ਦਿਓ। ਲਾ ਰਸਾਲੂ ਵਾਲੇ ਦੀ ਰੇਡ, ਮਨੀ ਮੱਲੀਆਂ ਦੇ ਤਿੰਨ ਜੱਫੇ। ਲੇਮਾ ਸਰਪੰਚ ਕਹਿੰਦਾ, ਆਓ ਸਾਹਮਣੇ ਸੁਖਬੀਰ ਬਾਦਲ ਕਹਿੰਦਾ ਵੀ 31,000 ਦੇਣਾ, 31,000 ਦੇਣਾ। ਰੇਡ ਪੈ ਗਈ ਤੇ ਬੋਲ।
ਆਓ ਸਾਹਮਣੇ ਕਹਿੰਦੇ ਸ਼ਾਜੀ ਦੀ ਰੇਡ ਪੈ ਗਈ ਹੈ ਮੇਰੇ ਮਿੱਤਰੋ। ਇਹ ਕਹਿੰਦੇ ਸ਼ੱਕਰਪੁਰੇ ਵਾਲਾ ਨੌਜਵਾਨ ਆਓ KABADDI ਪਾ ਰਿਹਾ। ਚਾਰੋਂ ਤਿਆਰ ਨੇ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਬੱਸੀਆਂ ਵਾਲੇ ਕਹਿੰਦੇ ਅਮਰਤਾ ਵੀ ਧੰਨਵਾਦ ਹੈ, ਅੱਜ ਬਨੂੜ ਦੀ ਟੀਮ ਖੇਡੀ। ਆਓ ਦੁਨੀਆ ਦੇ ਵਿੱਚ ਗੱਲਾਂ ਹੋਈਆਂ, ਰੇਡਾਂ ਪੈ ਗਈਆਂ, ਜੱਫੇ ਲੱਗਦੇ। ਗੁਰਮੁਖ ਆ ਜਾ।
ਆਓ ਸ਼ਾਜੀ ਸ਼ਾਜੀ ਸ਼ਾਜੀ, ਓਏ ਸਾਹਮਣੇ ਸੁਲਤਾਨ ਕਹਿੰਦੇ ਵੀ ਲਾਡੀ ਲੱਗ ਰਹੇ ਨੇ, ਐਲਾਨ ਕਰਤਾ ਵੀ ਕੱਲ ਨੂੰ ਸਨਾਟੇ ਵੀ ਸੁਲਤਾਨ ਨੇ ਖੇਡਣਾ।
ਉਧਰ ਲਾਡੀ ਸੈਣੀ ਨਾਭਾ ਸਾਹਿਬ ਨੂਰ ਵਾਲਾ ਮੈਂ ਕਹਿੰਦੇ ਨਾਲ ਚੱਲਦਾ, ਉਹਨਾਂ ਵੱਲੋਂ ਨੂਰ ਪ੍ਰਾਪਰਟੀ ਡੀਲਰ ਸੁਲਤਾਨ ਦੀਆਂ ਦੋ ਰੇਡਾਂ 11,000 ਦੀਆਂ।
11,000 ਦੀਆਂ। ਮੈਚ ਸਿਰੇ ਦਾ, ਚੋਟੀ ਦੀ ਟੱਕਰ ਆ ਮੇਰੇ ਵੀਰੋ, ਗੱਲ ਟਿਕਾਣੇ ਲੱਗੀ ਹੋਈ ਹੈ। ਮਨੌਲੀ ਪਿੰਡ ਦਾ ਕੱਪ ਖੇਡਿਆ ਜਾ ਰਿਹਾ। ਆਓ ਸਾਹਮਣੇ ਦੁੱਲਾ ਅਮਰਤ ਦੁੱਲਾ, ਆਓ ਚੱਠੇ ਗੋਬਿੰਦਪੁਰੇ ਦਾ ਭੱਜ ਤੁਰਿਆ ਆ ਕਰਦੀ ਟੀਮ ਨੇ ਸੇ ਜ਼ੋਰ ਦਿੱਤਾ। ਵੱਡੇ ਬਾਈ ਰੇਡ।
ਇਹ ਕਹਿੰਦੇ ਪਹਿਲੀ 11,000 ਦੀ ਹੈ ਲਾਡੀ ਹੋਣੀ ਵੀਰ ਨੇ ਨਾਲ ਕਹਿੰਦੇ ਨਾਭਾ ਸਾਹਿਬ ਨੂਰ ਪ੍ਰਾਪਰਟੀ ਵਾਲੇ ਵੀਰ, ਉਹ ਕਹਿੰਦੇ ਵੀ ਆ ਪਹਿਲੀ 11,000 ਦੇ ਨਾਲ ਜੱਸਾ ਗੀਤਕਾਰ, ਧੰਨਵਾਦ ਹੈ। ਉਹ ਗੁਰਮੁਖ ਆ ਜਾ।
ਆਓ ਕੱਲ ਨੂੰ ਢੁੱਕੀ ਕਹਿੰਦੇ ਇਹਨੇ ਸਨੇਟੇ ਵਿੱਚ ਵੀ ਪਾਉਣੀ ਹੈ। ਲਓ ਸੁਲਤਾਨ ਦੀ ਰੇਡ ਪੈ ਰਹੀ ਹੈ, ਜੱਫੀ ਚਾਰ। ਆ ਵੇਖਦਾ ਵੀ ਚੌਹਾਨ ਵਿੱਚੋਂ ਸਦੀਕ ਮਨੀ ਮੱਲੀਆਂ ਦਾ। ਲਓ ਕਾਕਾ ਸ਼ਕਰਪੁਰੀਆ ਟਰਾਈ ਕਰਦਾ, ਪਰ ਸਾਹਮਣੇ ਵੇਖਦੇ ਵੀ ਪੁਆਇੰਟ ਸੁਲਤਾਨ ਨੇ ਜ਼ੋਰ ਦਿੱਤਾ ਆਪਦੀ ਟੀਮ ਦੇ ਸੇ। ਟੱਕਰ ਸਿਰੇ ਦੀ, ਟਰੈਕਟਰ ਕੌਣ ਜਿੱਤੂਗਾ? ਇੱਥੇ ਸਸਪੈਂਸ ਚੱਲਦਾ ਹੈ ਵੀ ਟਰੈਕਟਰ ਕੌਣ ਜਿੱਤਦਾ ਹੈ, ਇੱਥੇ ਸਸਪੈਂਸ ਚੱਲਦਾ ਹੈ। ਲਓ ਸਾਹਮਣੇ ਵੇਖਦੇ ਵੀ ਦੁੱਲਾ ਚੱਠੇ ਗੋਬਿੰਦਪੁਰੇ ਵਾਲਾ KABADDI ਪਾ ਰਿਹਾ ਹੈ। ਹਰਿਆਣੇ ਕਾ ਸ਼ੀਲੂ ਤਿਆਰ ਹੈ, ਬਰਸਾਲਪੁਰ ਦਾ ਅਰਸ਼ ਹੈ। ਬਿੱਲਾ ਤੇ ਅਮਰਤ, ਸ਼ੀਲੂ ਤੇ ਦੁੱਲਾ, ਦੁੱਲਾ ਤੇ ਸ਼ੀਲੂ, ਦੁੱਲਾ ਤੇ ਸ਼ੀਲੂ, ਦੁੱਲਾ ਤੇ ਸ਼ੀਲੂ, ਦੁੱਲਾ ਤੇ ਸ਼ੀਲੂ, ਉਹ ਦੁੱਲਾ ਤੇ
ਦੁੱਲਾ ਤੇ ਸ਼ੀਲੂ, ਦੁੱਲਾ ਤੇ ਸ਼ੀਲੂ, ਦੁੱਲਾ ਤੇ ਸ਼ੀਲੂ। ਅਗਲੀ ਰੇਡ ਕਹਿੰਦੇ ਗੋਰੇ ਦੀ ਪੈ ਰਹੀ ਹੈ ਔਰ ਰੇਡਾਂ ਪੈਂਦੀਆਂ, ਜੱਫੇ ਲੱਗਦੇ ਗੋਰੇ ਦੀ ਰੇਡ ਤੇ।
ਗੋਰੇ ਦੀਆਂ ਦੋ ਕਬੱਡੀਆਂ ਨੇ, ਸੁੱਚਾ ਸਰਪੰਚ ਜੀ ਕਹਿੰਦੇ ਵੀ 1000 ਦਿੱਤਾ ਜਾਵੇਗਾ। ਲਓ ਗੋਰਾ ਕਹਿੰਦੇ ਇਸ ਵੇਲੇ ਪਾ KABADDI, ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਹਰਪ੍ਰੀਤ ਕਹਿੰਦੇ ਪੀਤਾ ਜੰਦਪੁਰੀਆ ਵੱਡਾ ਵੀਰ ਹੈ। 1 ਫਰਵਰੀ ਗੁਰਮੁਖ।
ਓਏ ਮੋਟਰਸਾਈਕਲ 20 ਦੇਣੇ, ਚੌਲਾਂ ਵਾਂਗੂ ਵੰਡਣੇ ਆ, ਗੱਡੀਆਂ ਵੱਡੀਆਂ ਦੇਣੀਆਂ। ਹਰਪਤ ਪੀਤਾ ਸਾਡਾ ਵੀਰ ਜੰਡਪੁਰੀਆ। ਲਓ ਖੇਡ ਮੈਦਾਨ ਦੇ ਵਿੱਚ ਵੇਖਦੇ ਵੀ ਸ਼ਹਿਜ਼ਾਦ ਅਲੀ, KABADDI ਦਾ ਸ਼ਹਿਜ਼ਾਦਾ KABADDI ਪਾ ਰਿਹਾ। ਓਏ ਸਾਹਮਣੇ ਅਰਸ਼ ਸ਼ਾਜੀ, ਅਰਸ਼ ਸ਼ਾਜੀ, ਅਰਸ਼ ਸ਼ਾਜੀ, ਓਏ ਸ਼ਾਜੀ ਸ਼ਾਜੀ।
ਆਓ ਸ਼ਾਜੀ ਸ਼ਾਜੀ ਹੋਈ ਪਈ ਹੈ। ਰਾਣੇ ਬਾਈ, ਸ਼ਾਜੀ ਦਾ 1000 ਲੈ ਜਾਓ ਜੱਸੂ ਬਾਈ ਵੱਲੋਂ, ਉਹ ਸਾਡੇ ਕੋਲੇ ਆ। ਸ਼ਾਜੀ ਦਾ 1000 ਜੱਸੂ ਬਾਈ ਵੱਲੋਂ। ਆ ਕਿਵੇਂ ਗੋਰੇ ਦੀ ਰੇਡ।
ਆਓ ਸਾਹਮਣੇ ਗੋਰੇ ਦੀ ਰੇਡ ਹੈ। ਮੱਖਣ ਸਿੰਘ ਜੀ ਕਜੇੜੀ ਕਹਿੰਦੇ ਵੀ ਦਿਖਾਉਣ ਵਾਲੇ ਨਹੀਂ, ਅੱਜ ਪਾਉਣ ਵਾਲੇ ਤਿਆਰ ਕਰਾਇਆ ਬਾਈ ਸੰਦੀਪ ਨੱਦ ਹੋਰਾਂ ਨੇ, ਸੁੱਖੇ ਮਨੌਲੀ ਹੋਰਾਂ ਨੇ। ਆਓ ਸਾਹਮਣੇ ਵੇਖਦੇ ਵੀ ਗੋਰਾ ਬੁੱਕ ਦਾ ਤੁਰਿਆ ਆਉਂਦਾ, ਰਸਾਲੂ ਵਾਲਾ ਤੇ ਬੁੱਕ ਦਾ ਤੁਰਿਆ ਆਉਂਦਾ। ਅਗਲੀ ਰੇਡ ਪਾਉਣ ਦੇ ਲਈ ਅਮਰੀਕ।
ਆਓ ਦੁੱਲੇ ਦੀ ਕਹਿੰਦੇ KABADDI ਪੈ ਰਹੀ ਹੈ ਮੇਰੇ ਮਿੱਤਰੋ। ਚਾਰੇ ਪਿਆਰ ਵਰ ਤਿਆਰ ਨੇ। ਸੁੱਖਾ ਚੇਅਰਮੈਨ ਪੱਟਾ ਬਾਈ, ਸੰਦੀਪ ਕਹਿੰਦੇ ਪ੍ਰਧਾਨ। ਆ ਦੁੱਲਾ, ਆਓ ਸ਼ੀਲੂ, ਆ ਦੁੱਲਾ, ਆ ਸ਼ੀਲੂ, ਆਓ ਦੁੱਲਾ ਤੇ ਦੁੱਲਾ। ਆ ਕਹਿੰਦੇ ਦੂਜੀ KABADDI ਨੂਰ ਪ੍ਰਾਪਰਟੀ ਬਾਈ ਲਾਡੀ ਹੋਣੀ ਬਾਬਾ ਸਾਹਿਬ ਤੇ ਜੱਸਾ ਗੀਤਕਾਰ 11,000 ਦੀ ਦੂਜੀ।
ਆਓ 11,000 ਦੀ ਦੂਜੀ ਐ, ਮੱਲੀ ਵਾਲਿਆ 31,000 ਐ। ਨਿੰਮਾ ਸਰਪੰਚ ਆਈ ਤੇ ਆਇਆ ਹੋਇਆ, ਇਧਰ ਟੱਕਰ ਸਿਰੇ ਦੀ ਐ, ਟੱਕਰ ਸਿਰੇ ਦੀ ਐ। ਮਲੂਕ ਤੇ ਸੁਲਤਾਨ ਪੁਆਇੰਟ ਜੋੜ ਗਿਆ।
ਇਹਦਾ 11,000 ਲੈ ਜਾਓ। ਇਹ 11,000 ਰੁਪਇਆ ਬਿੱਟੂ ਭੇਜੋ ਕਿਸੇ ਨੂੰ 11,000।
ਲੈ ਵੀ ਗੱਗਿਆ 11,000 ਸੁਲਤਾਨ ਦਾ ਭਰਾਵਾ ਫੜ ਲੈ। ਲਾ ਦੁੱਲਾ ਚੱਠਿਆਂ ਵਾਲਾ ਫੇਰ KABADDI ਪਾ ਰਿਹਾ। ਵੇਖਦੇ ਵੀ ਟੱਕਰ ਸ਼ੀਲੂ ਨਾਲ ਜਾਂ ਫਿਰ ਅਰਸ਼ ਨਾਲ ਜਾਂ ਫਿਰ ਅਮਰਤ ਨਾਲ ਜਾਂ ਫਿਰ ਬਿੱਲੇ ਨਾਲ। ਆਓ ਹਰਿਆਣੇ ਵਾਲਾ ਟੁੱਟ ਟੁੱਟ, ਓਏ ਟੁੱਟ ਟੁੱਟ, ਓਏ ਟੁੱਟ ਟੁੱਟ ਲੱਗਦਾ। ਦੁੱਲਾ ਸ਼ੀਲੂ, ਦੁੱਲਾ ਸ਼ੀਲੂ, ਇਹ ਬੱਲੇ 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 ਬੱਲੇ, ਇਹ KABADDI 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 KABADDI.
ਆਓ ਸਵਾਦ KABADDI ਦਾ, ਸਵਾਦ KABADDI ਦਾ, ਸਵਾਦ KABADDI ਦਾ।
ਆਓ ਕਬੱਡੀਆਂ ਪੈਂਦੀਆਂ, ਜੱਫੇ ਲੱਗਦੇ, ਗੱਲ ਟਿਕਾਣੇ ਲੱਗੀ ਹੋਈ ਐ, ਗੱਲ ਟਿਕਾਣੇ ਲੱਗੀ ਹੋਈ ਐ। ਸਿਰੇ ਦਾ ਮੈਚ ਐ, ਚੋਟੀ ਦੀ ਟੱਕਰ ਐ, ਗੱਲ ਟਰੈਕਟਰਾਂ ਦੀ ਤੁਰੀ ਹੋਈ ਐ। ਰਸਾਲੂ ਦਾ ਗੋਰਾ ਓਏ ਲਿਸ਼ ਲਿਸ਼ ਕਰਦਾ ਸਰੀਰ ਐ, ਮੁੜਕੋ ਮੁੜਕੀ ਹੋਇਆ ਸਰੀਰ ਐ। ਆ ਪੈਂਦੀ ਰੇਡ ਤੇ ਮੱਲੀ ਵਾਲਾ, ਮੱਲੀ ਵਾਲਾ, ਮੱਲੀ ਵਾਲਾ ਟਰਾਈ ਕਰਦਾ।
ਆਓ ਸਾਹਮਣੇ ਕਹਿੰਦੇ ਮਨੀ ਨੇ ਟਰਾਈ ਕੀਤੀ ਹੈ।
ਔਰ ਮਨੀ ਕਹਿੰਦੇ ਟਰਾਈ ਕਰਦਾ ਮੇਰੇ ਮਿੱਤਰੋ, ਸੁਲਤਾਨ ਦਾ ਨਾਮ ਵੱਡਾ ਹੈ। ਪਰ ਕਹਿੰਦੇ ਸ਼ਾਜੀ ਇਸ ਵੇਲੇ ਔਰ ਰੇਡ ਪਾ ਰਿਹਾ, ਔਰ ਸ਼ਕਰਪੁਰ ਦੀ ਧਰਤੀ ਹੈ, ਉਹ ਪੱਟਾਂ ਦੇ ਥਾਪੀਆਂ ਵੱਜਦੀਆਂ। ਇਹ ਸ਼ੀਲੂ ਵਰਗੇ, ਅਮਰਤ ਵਰਗੇ, ਅਰਸ਼ ਵਰਗੇ, ਇਹ ਚਾਰੇ ਮੈਨੂੰ ਲੱਗਦਾ ਚਾਰੇ ਹੀ ਪੈ ਗਏ। ਆਓ ਸਾਹਮਣੇ ਨੰਬਰ ਰੇਡਰ ਦਾ, ਉਹ ਵੱਡੇ ਬਾਈ ਆ ਜਾ।
ਆਓ ਸਾਹਮਣੇ ਗੋਰਾ ਫੇਰ ਤੁਰ ਪਿਆ, ਗੋਰਾ ਫੇਰ ਤੁਰ ਪਿਆ। ਜਿਹੜਾ ਪੁਆਇੰਟ ਹੋਲਡ ਸੀਗਾ ਉਹਦਾ ਡਿਸੀਜਨ ਦੇ ਦਿਓ ਜਲਦੀ। ਮੇਰੀ ਬੇਨਤੀ ਹੈ ਵੀ ਹੋਲਡ ਵਾਲੇ ਪੁਆਇੰਟ ਦਾ ਡਿਸੀਜਨ ਜਲਦੀ ਦੇ ਦਿਓ। ਲਓ ਖੇਡ ਮੈਦਾਨ ਦੇ ਵਿੱਚ ਰਸਾਲੂ ਵਾਲੇ ਦੀ ਰੇਡ ਪੈ ਰਹੀ ਹੈ ਮੇਰੇ ਵੀਰੋ। ਜਾਫੀ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਉਧਰ ਲਾਡੀ ਨਗਰੇ ਹੋਰੀ, ਆਓ ਸਾਹਮਣੇ ਭੋਲੇ ਢੋਲ ਹੋਰੀ, ਨਿੰਮਾ ਸਰਪੰਚ ਸੁਖਬੀਰ ਬਾਸ਼ਲ ਹੋਰੀ ਅੱਜ ਆਈ ਤੇ ਆਏ ਹੋਏ ਆ। ਇਹ ਨਹੀਂ ਪਤਾ ਵੀ ਗੱਲ ਕਿੱਥੇ ਤੋਂ ਕਿੱਥੇ ਪੁੱਜ ਜਾਣੀ ਹੈ। ਹੋਲਡ ਨੰਬਰ ਜਿਹੜਾ ਰੈਫਰੀ ਡਿਸੀਜਨ ਹੈ, ਜਾਫੀ ਦਾ ਪੁਆਇੰਟ ਹੈ। ਹੋਲਡ ਜਿਹੜਾ ਪੁਆਇੰਟ ਸੀਗਾ ਉਹ ਜਾਫੀਆਂ ਨੂੰ ਦਿੱਤਾ ਗਿਆ ਹੈ, ਉਹ ਬਰਸਾਨਪੁਰ ਦੀ ਟੀਮ ਦੇ ਹਿੱਸੇ ਹੈ।
ਅਰਸ਼ ਨੇ ਜੱਫਾ ਲਾ ਦਿੱਤਾ। ਉਧਰ ਦਲਜੀਤ ਸਿੰਘ ਜੀ ਨਿਊ ਜਰਸੀ ਤੋਂ ਉਹ 1000 ਅਰਸ਼ ਲਈ ਪੁੱਜਦਾ ਕਰਨਗੇ। ਉਧਰ ਸ਼ੀਲੂ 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 ਸ਼ੀਲੂ, ਆਓ ਤੁੱਲਾ ਆ ਆ ਆ ਆ ਆ ਸਵਾਦ ਹੈ।
ਓਏ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ, ਮਨੌਲੀ ਦੇ ਵਿੱਚ ਹੱਲਾ ਗੁੱਲਾ ਹੋਈ ਜਾਂਦਾ, ਹੱਲਾ ਗੁੱਲਾ ਹੋਈ ਜਾਂਦਾ। ਸੁਲਤਾਨ ਦੀ ਰੇਡ ਪੈ ਰਹੀ ਹੈ। ਹਾਂ ਵੇਖਦੇ ਵੀ ਸਾਹਮਣੇ ਸਦੀਕ ਲੱਗਿਆ। ਮਲੂਕ ਅਲੀ ਨੇ ਸੱਚੀ ਬੋਲੀ ਬੋਲੀ ਹੈ।
ਸੱਚੀ ਬੋਲੀ ਬੋਲੀ। ਜਗਦੀਪ ਨੱਤ, ਮਨਜੀਤ ਨੱਤ ਤੇ ਗੁਰਜੀਤ ਨੱਤ, ਉਹ ਕਹਿੰਦੇ ਵੀ ਜੱਫੇ ਦੇ ਉੱਪਰ 5-500 ਦਿੱਤਾ ਜਾਵੇਗਾ। ਵੱਡੇ ਬਾਈ ਆ ਜਾ।
ਆਓ ਸ਼ਾਜੀ ਉੱਡਣਾ ਸਭ ਖੇਡ KABADDI ਦਾ ਰੇਡ ਪਾ ਰਿਹਾ। ਹਾਂ ਵੇਖਦੇ ਵੀ ਚਾਰ ਮਾਮਾ ਦੇ ਬਲੀ ਪੁੱਤ ਨੇ। ਹੁਣ ਕੌਣ ਚਾਰਾਂ ਚੋਂ ਡੱਕੂਗਾ, ਕੌਣ ਹੰਦੇ ਦੂਰ ਕਰੂਗਾ। ਆਹ ਸਾਹਮਣੇ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਹੈ ਕਿ ਮਾੜੀ ਗੱਲ ਤੇ ਸਰੀਰ ਗੁੱਸਾ ਇੰਜ ਫੜਦਾ, ਉਹ ਚੰਗੇ ਰੋਡ ਤੇ ਸਪੀਡ ਜੋ ਫਰਾਰੀ ਫੜਦੀ। ਓਏ ਕੰਮ ਕੁੰਮ ਮਿੱਤਰਾਂ ਦਾ ਕੋਈ ਨਹੀਂ ਅੜਦਾ, ਸਾਡੀ ਜਿੱਥੇ ਕਿਤੇ ਅੜਦੀ
ਉਹ ਗਰਾਰੀ ਅੜਦੀ, ਆਓ ਸਾਡੀ ਜਿੱਥੇ ਅੜਦੀ ਗਰਾਰੀ ਅੜਦੀ। ਇੱਧਰ 1000 ਦਿੱਤਾ ਜਾਵੇਗਾ, 1000 ਸਾਡੇ ਸੁੱਚਾ ਸਰਪੰਚ ਜੀ ਦੇਣਗੇ। ਉਹ ਬੱਲੇ ਬੱਲੇ ਵਾਲੇ ਵੱਡੇ ਬੱਲੇ ਦੇ ਨੰਬਰ ਰੇਡਰ ਦਾ।
ਨੰਬਰ ਗੋਰੇ ਦਾ। ਥੋੜੀ ਸੱਟ ਲੱਗੀ ਹੈ, ਮਾਲਕ ਮਿਹਰ ਕਰੇ। ਚੋਟੀ ਦਾ ਮੈਚ ਹੈ, ਸਿਰੇ ਦੀ ਟੱਕਰ ਹੈ, ਐਨ ਗੱਲ ਟਿਕਾਣੇ ਲੱਗੀ ਹੋਈ ਹੈ ਮੇਰੇ ਵੀਰੋ। ਚੋਟੀ ਦਾ ਸਿਰਾ ਮੈਚ ਖੇਡਿਆ ਜਾ ਰਿਹਾ ਹੈ ਮਨੌਲੀ ਦੇ ਕੱਪ ਦਾ।
ਸੁਹਾਣੇ ਤੋਂ ਸਾਡੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਪੁੱਜੇ ਐ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਲੈ ਵੀ ਸੁੱਖੇ ਬਾਈ ਮੁਬਾਰਕਬਾਦ ਹੈ, ਨਹੀਂ ਤੇ ਕਈ ਵਾਰੀ ਇਕੱਲਾ ਜਾਲ ਹੀ ਰਹਿ ਜਾਂਦਾ।
ਸੰਗਤ ਢੱਕੋ ਟੱਕੀ ਬੈਠੀ ਆ, ਗੱਲ ਪੱਕੀ ਆ ਅਮਰੀਕ ਦੀ। ਲੈ ਵੀ ਸੁਖਿਆ ਲਾ ਦੇ ਫਿਕਰਾਂ, ਮੇਲਾ ਤੇਰਾ ਐਨ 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 ਗੱਲ ਟਿਕਾਣੇ ਲੱਗ ਗਈ ਐ, ਐਨ ਗੱਲ ਟਿਕਾਣੇ ਲੱਗ ਗਈ ਐ।
ਗੱਲ ਟਿਕਾਣੇ ਲੱਗ ਜਾਣੀ। ਸਾਡੇ ਤਾਰਾ ਸਿੰਘ ਜੀ ਕਿਤੇ ਮੇਜਰ ਸਰਪੰਚ, ਕੁਲਬੀਰ ਸਰਪੰਚ, ਬਹੁਤ ਵੱਡਾ ਧੰਨਵਾਦ ਹੈ, ਸਤਿਕਾਰਯੋਗ ਨੇ। ਓ ਦੁਨੀਆ ਦੁਨੀਆ ਦੁਨੀਆ, ਬੱਲੇ ਬੱਲੇ ਬੱਲੇ, ਓ ਸਵਾਦ ਵੇਖੀ ਕਿਵੇਂ ਆਉਂਦਾ।
ਲਓ ਸਾਹਮਣੇ ਸਾਹਮਣੇ
ਗੁਰਮੁਖ ਮਾੜਾ ਜਿਹਾ ਪੁੱਛ ਲੋਕਾਂ ਨੂੰ।
ਉਹ ਮਨੌਲੀ ਵਾਲੇ ਮੈਚ ਕਿੱਦਾਂ ਲੱਗਦਾ? ਸਿਰਾ ਬੰਬ ਕਿੱਲ ਕੋਕਾ ਅੱਤ ਹੋਈ ਪਈ ਐ। ਉਧਰ ਸੁਖਵੀਰ ਬਾਸ਼ਲ ਨਿੰਮਾ ਸਰਪੰਚ ਕਹਿੰਦਾ ਮਨੀ ਮੱਲੀਆ ਦੇ ਦੋ ਜੱਫੇ 51,000 ਦੇ 51,000 ਲੱਗਿਆ ਹੋਇਆ। ਆਓ ਸਾਹਮਣੇ ਵੇਖਦੇ ਵੀ ਇਸ ਵੇਲੇ ਰਾਲੂ ਮਾਜਰੀਆ ਪ੍ਰਦੀਪ ਕਹਿੰਦਾ ਵੀ ਅੰਕ ਦਾ ਵਾਧਾ ਗੋਰੇ ਦੇ ਹਿੱਸੇ ਜੁੜ ਚੁੱਕਾ ਅਮਰੀਕ ਸ਼ਾਜੀ।
ਓਏ ਸ਼ਾਜੀ ਸ਼ਾਜੀ ਓਏ ਸ਼ਾਜੀ ਸ਼ਾਜੀ ਓਏ ਸ਼ਾਜੀ ਸ਼ਾਜੀ। ਉਹ ਪਰ ਕਹਿੰਦੇ ਇਸ਼ੂ ਵੱਡਾ ਵੀਰ ਹੈ ਲਾਡੀ ਨਾਗਰ, ਨਾਲ ਕਹਿੰਦੇ ਨਿੰਮਾ ਸਰਪੰਚ। ਉਹ ਕਹਿੰਦੇ ਸ਼ੀਲੂ ਦੇ ਜਦੋਂ ਤਿੰਨ ਹੋ ਗਏ ਤੇ 31 31 31 31 ਨੰਬਰ ਸ਼ਾਜੀ ਦਾ। ਓ ਸੁਲਤਾਨ
ਸੁਲਤਾਨ ਓਏ ਸੁਲਤਾਨ ਫੇਰ ਆ ਗਿਆ ਮੇਰੇ ਵੀਰੋ। ਆਹ ਵੇਖਦੇ ਵੀ ਚੌਹਾਨ ਵਿੱਚੋਂ ਮੱਲੀ ਵਾਲਿਆ 51,000 ਹੈ। ਇਹ ਕਾਕਾ ਤੇ ਸੁਲਤਾਨ, ਇਹ ਟੱਕਰ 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 ਸਾਹਮਣੇ ਸਿਰਾ ਹੋਇਆ ਪਿਆ ਅੱਜ ਮਨੌਲੀ ਦੇ ਵਿੱਚ, ਸਿਰਾ ਹੋਇਆ ਪਿਆ ਚੋਟੀ ਦਾ।
ਆਓ ਸਿਰਿਆ ਹੋਇਆ ਪਿਆ। ਉਧਰ ਸੁਲਤਾਨ ਲਈ 11,000 ਰੁਪਏ ਦਾ ਕਰ ਦਿੱਤਾ। ਨੂਰ ਪ੍ਰਾਪਰਟੀ ਸਾਡੇ ਲਾਡੀ ਜੀ, ਇਹ ਨਾਭਾ ਸਾਹਿਬ ਦੀ ਗੱਲ ਚੱਲਦੀ ਹੈ। ਇਧਰ ਸਾਡੇ ਜੱਸਾ ਗੀਤਕਾਰ ਉਹ ਦੁੱਲਾ,
ਹਰਸ਼ ਦੁੱਲਾ, ਹਰਸ਼ ਦੁੱਲਾ, ਹਰਸ਼ ਦੁੱਲਾ, ਹਰਸ਼ ਓਏ ਦੁੱਲਾ ਅੰਕ ਜੋੜ ਗਿਆ, ਪੁਆਇੰਟ ਦੁੱਲੇ ਦੇ ਹਿੱਸੇ ਜੁੜ ਗਿਆ। ਮੈਚ ਸਿਰੇ ਦਾ, ਗੱਲ ਟਿਕਾਣੇ ਲੱਗੀ ਹੋਈ ਹੈ। ਰਸਾਲੂ ਦਾ ਗੋਰਾ ਉਧਰ ਚਾਰ ਨੇ ਓਏ ਮੁੰਡੇ ਨੇ ਗਾਡਰਾਂ ਵਰਗੇ ਜਹਾਜ਼ਾਂ ਦੀਆਂ।
ਉਹ ਚਾਦਰਾਂ ਵਰਗੇ, ਉਹ ਜੱਟ ਜਹਾਜ਼ਾਂ ਦੀਆਂ ਚਾਦਰ ਵਰਗੇ, ਉਹ ਭਿੜਦੇ ਵਿੱਚ ਮੈਦਾਨਾਂ ਦੇ। ਇਹ ਕਹਿੰਦੇ ਧਰਮਪੁਰੇ ਵਾਲੇ ਨੇ ਗੱਲ ਕੀਤੀ ਕਿ ਜੱਟ ਜਹਾਜ਼ਾਂ ਦੀਆਂ ਚਾਦਰਾਂ ਵਰਗੇ, ਉਹ ਭਿੜਦੇ ਵਿੱਚ ਮੈਦਾਨਾਂ ਦੇ। ਉਹ ਵੱਡੇ ਬਾਈ ਸ਼ਾਜੀ ਆ ਗਿਆ।
ਏ ਸ਼ਾਜੀ ਫੇਰ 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 ਆ ਗਿਆ। ਇਹ ਟਰੈਕਟਰਾਂ ਵਾਲੀਆਂ ਇਹ 3600 ਫੋੜਾਂ ਵਾਲੀਆਂ ਪੈਂਦੀਆਂ, ਇਹ 36 ਫੋੜਾਂ ਵਾਲੀਆਂ ਪੈਂਦੀਆਂ। ਸ਼ਾਜੀ ਦੀ ਰੇਡ ਹੈ। ਓਏ ਹਰਿਆਣੇ ਵਾਲਿਆ ਹੈ ਰਾਦਾ, ਓਏ ਹੈ ਰਾਦਾ, ਹੈ ਰਾਦਾ। ਸ਼ੀਲੂ ਸ਼ੀਲੂ ਸ਼ੀਲੂ, ਪੁਆਇੰਟ ਕਿੱਧਰ ਹੈ?
ਇਹ ਨੰਬਰ ਸ਼ਾਜੀ ਨੂੰ ਦਿੱਤਾ ਗਿਆ।
ਹੋਲਡ ਹੈ ਜੀ ਪੁਆਇੰਟ, ਰਿਵਿਊ ਚੈੱਕ ਕਰ ਲਿਓ। ਪੁਆਇੰਟ ਦਿੱਤਾ ਸ਼ਾਜੀ ਨੂੰ ਤੇ ਹੋਲਡ ਹੈ, ਇਹ ਨੋਟ ਕਰ ਲਿਓ। ਸਾਡੀ ਟੈਕਨੀਕਲ ਕਮੇਟੀ ਜ਼ਰੂਰ ਦੱਸ ਦਿਓ ਜੀ, ਜ਼ਰੂਰ ਦੱਸ ਦਿਓ। ਲਓ ਸਾਹਮਣੇ ਰੇਡ ਪੈ ਰਹੀ ਹੈ, ਕਬੀਰ ਸਰਪੰਚ ਬੈਠਾ, ਉਹ ਸੰਦੀਪ ਬੈਠਾ, ਸੁੱਖਾ ਬੈਠਾ, ਨੋਨੀ ਨੱਤ ਹੋਰਾਂ ਦਾ ਧੰਨਵਾਦ ਹੈ। ਪੈਂਦੀ ਰੇਡ ਹੈ, ਜੱਫੀ ਚਾਰ, ਚਾਰੇ ਦੇ ਚਾਰੇ ਤਿਆਰ। ਸੁਲਤਾਨ KABADDI ਪਾ ਰਿਹਾ ਆ, ਮੱਲੀਆਂ ਵਾਲਾ ਟਰਾਈ ਕਰਦਾ। ਇਹਦੇ ਦੋ ਜੱਫੇ ਨਿੰਮਾ ਸਰਪੰਚ ਤੇ ਸੁਖਬੀਰ ਬਾਸ਼ਲ ਕਹਿੰਦੇ 51,000 ਦੇ ਆ। ਕੱਲ੍ਹ ਨੂੰ ਸਨੇਟੇ ਦੇ ਵਿੱਚ ਲਾਡੀ ਨਾਗਰਾ ਕਵਿੰਦਰ ਜੈਲੀ ਕਹਿੰਦਾ ਵੀ ਐਦਾਂ ਹੀ ਥਾੜ ਥਾੜ ਹੋ ਰਹੀ ਹੈ। ਭੋਲਾ ਢੋਲ ਪੁੱਜਿਆ ਹੋਇਆ, ਗੱਲ ਕੱਲ ਨੂੰ ਟਿਕਾਣੇ ਲੱਗਣੀ ਆ ਮੇਰੇ ਵੀਰੋ।
ਜਲਦੀ ਤੋਂ ਜਲਦੀ ਦੱਸੋ ਹੋਲਡ ਵਾਲਾ ਕਿਹਦਾ? ਹੋਲਡ ਵਾਲਾ ਅੜਕੀ ਗਰਾਰੀ।
ਕਿੱਧਰ ਹੈ ਜੀ ਪੁਆਇੰਟ? ਰੇਡਰ ਦਾ ਪੁਆਇੰਟ ਹੈ ਜੀ, ਪੁਆਇੰਟ ਰੇਡਰ ਦਾ ਹੈ। ਮੈਚ ਫੇਰ ਸ਼ੁਰੂ ਹੋਣ ਲੱਗਿਆ, ਗੱਲ ਟਿਕਾਣੇ ਲੱਗੀ ਹੋਈ ਹੈ। ਆਹ ਚੋਟੀ ਦੀ ਜੰਗ ਹੈ, ਸਿਰੇ ਦਾ ਮੈਚ ਹੈ। ਅੱਜ ਮਨੌਲੀ ਦੇ ਵਿੱਚ ਅੱਗ ਨਿਕਲੀ ਪਈ ਆ ਮੇਰੇ ਵੀਰੋ, ਗੱਲ ਟਿਕਾਣੇ ਲੱਗੀ ਹੋਈ ਹੈ।
ਗੱਲ ਟਿਕਾਣੇ ਵੀਰ ਜੀ। ਸੁਲਤਾਨ ਦਾ 1100 ਲੈ ਜਾਓ, ਸੁਲਤਾਨ ਦਾ 1100 ਵੀ ਲੈ ਜਾਓ। ਗੱਲ ਟਿਕਾਣੇ ਲੱਗੀ ਪਈ ਹੈ ਗੁਰਮੁਖ।
ਸਿਰਾ ਹੋਇਆ ਪਿਆ, ਸਿਰਾ ਹੋਇਆ ਪਿਆ। ਸ਼ਾਜੀ ਫੇਰ ਆ ਗਿਆ। ਉਹ ਮਨੌਲੀ ਵਾਲੇ ਇੱਕ ਵਾਰੀ ਆਓ ਸਾਹਮਣੇ ਹੱਲਾ ਗੁੱਲਾ ਹੱਲਾ ਗੁੱਲਾ, ਸੰਗਤ ਖੁਸ਼ ਹੈ। ਰੇਡ ਸ਼ਹਿਜ਼ਾਦੇ ਦੀ ਪੈ ਰਹੀ ਹੈ। ਅਰਸ਼ ਤਿਆਰ, ਸ਼ੀਲੂ ਸ਼ਾਜੀ ਸ਼ੀਲੂ ਸ਼ਾਜੀ ਸ਼ੀਲੂ ਸ਼ਾਜੀ ਸ਼ੀਲੂ ਸ਼ਾਜੀ ਸ਼ੀਲੂ ਸ਼ਾਜੀ ਸ਼ੀਲੂ ਸ਼ਾਜੀ, ਉਹ ਬੱਲੇ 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 ਬੱਲੇ, KABADDI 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 KABADDI.
Sheelu Shaji Sheelu Shaji, ਆਹ ਸਵਾਦ ਹੈ। ਮਿਹਰ ਕਰੇ ਪ੍ਰਮਾਤਮਾ, ਬਸ ਪਿਆਰ ਜਿੰਨਾ ਰਿਹਾ ਕਰੋ, ਹੱਸਦੇ ਰਿਹਾ ਕਰੋ, ਉਹ ਕੀ ਲੈ ਜਾਣਾ ਦੁਨੀਆ ਤੋਂ, ਹੱਸਦੇ ਰਿਹਾ ਕਰੋ, ਉਹ ਕੀ ਲੈ ਜਾਣਾ ਦੁਨੀਆ ਤੋਂ। ਰੇਡ ਪੈ ਗਈ ਪੈ ਗਈ ਪੈ ਗਈ ਪੈ ਗਈ। ਉਹ ਕਹਿੰਦੇ ਉਹ ਗੋਰਾ ਮੇਰੇ ਮਿੱਤਰੋ, ਰਸਾਲੂ ਦੀ ਧਰਤੀ, ਨੰਬਰ ਰੇਡਰ ਦਾ।
ਓਏ ਮੈਚ ਸਮਾਪਤ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸ਼ਕਰਪੁਰ ਦੇ 14, 19.5, Barsalpur ਫਸਟ, ਸ਼ਕਰਪੁਰ ਸੈਕੰਡ ਰਹੀ ਹੈ। ਲਵੀ ਕੁੱਲੇ ਵਾਲੀਆ ਕੀ ਕਹਿੰਦੀ ਹੈ ਕਾਪੀ ਤੇ?
ਉਧਰ ਸੁੱਖਾ ਬਾਈ, ਸੰਦੀਪ ਬਾਈ ਕਹਿੰਦੇ ਦਰਸ਼ਕਾਂ ਦਾ ਦਿਲੋਂ ਧੰਨਵਾਦ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਚੜ੍ਹਦੀ ਕਲਾ ਦਾ ਜੈਕਾਰਾ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਹਾਂਜੀ, ਬੈਸਟ ਸੁਣੇ ਹੁਣ ਬੈਸਟ। ਗੋਰੇ ਰਸਾਲੂ ਨੇ 11 ਕਬੱਡੀਆਂ ਪਾਈਆਂ ਤੇ 11 ਨੰਬਰ ਲਏ ਐ। ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਰਸਾਲੂ ਵਾਲਾ ਗੋਰਾ ਟਰੈਕਟਰ ਲੈ ਗਿਆ। ਬੈਸਟ ਜਾਫੀ ਸ਼ੀਲੂ ਤੇ ਅਰਸ਼ ਦਾ ਇੱਕ ਇੱਕ ਜੱਫਾ, ਇਹ ਦੋਨੋਂ ਬੈਸਟ ਜਾਫੀ ਰਹੇ ਐ। ਸ਼ੀਲੂ ਤੇ ਅਰਸ਼ ਬੈਸਟ ਜਾਫੀ, ਗੋਰਾ ਰਸਾਲੂ ਬੈਸਟ ਰੇਡਰ।
ਹੈਲੋ, ਵੱਡੀ ਮੁਬਾਰਕਬਾਦ ਹੈ ਸਾਰੇ।
ਤਰਲੋਚਨ ਸਿੰਘ ਜੀ ਬੈਦਬਾਨ, ਧੰਨਵਾਦ ਆ ਬਹੁਤ ਬਹੁਤ ਉਹਨਾਂ ਦਾ।
ਇੱਕ 15 ਸਾਲ ਦੀ ਉਮਰ ਦਾ ਬੱਚਾ ਜਿਹੜਾ ਉਹ ਗੁੰਮਸ਼ੁਦਾ ਹੈ ਜੀ ਹੋਲੀ ਵਾਲੇ ਦਿਨ ਦਾ, ਤਰਨਜੋਤ ਸਿੰਘ ਨਾਂ ਹੈ, ਜਿੱਥੇ।